ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੇ ਆਪਾਂ ਡਿਜ਼ਾਈਨ ਲੈ ਕੇ ਆਏ, ਲੇਟੈਸਟ ਡਿਜ਼ਾਈਨ ਹੋਣਗੇ ਨੀਡਲ ਵਰਕ ਦੇ। ਜਿਹੜੇ ਆਪਾਂ ਨੀਡਲ ਵਰਕ ਦੇ ਡਿਜ਼ਾਈਨ ਇਸ ਵੀਡੀਓ ਦੇ ਵਿੱਚ ਲਾਤੇ ਜੀ, ਆਪਾਂ ਉਹਦੇ ਵਿੱਚ ਵਰਕ ਆਪਾਂ ਸਿਖਾਇਆ ਗਿਆ, ਸਾਰੀਆਂ ਭੈਣਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ। ਇਸ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਣੀ। ਤੇ ਜਿਹੜੇ ਆਪਾਂ ਇੱਕ ਸੌ ਇੱਕ ਡਿਜ਼ਾਈਨ ਲਾਇਆ ਸੀ, ਉਵੇਂ ਦੀ ਵੀਡੀਓ ਆਪਾਂ ਇੱਕ ਤੁਹਾਡੇ ਨਾਲ ਹੋਰ ਸ਼ੇਅਰ ਕਰਤੀ ਜੀ। ਇਹ ਇੱਕ ਸੌ ਇੱਕ ਨਹੀਂ, ਇਹ ਇੱਕ ਸੌ ਦਸ ਹੈ। ਇਹ ਇੰਨੇ ਡਿਜ਼ਾਈਨ ਇਹਦੇ ਚ ਲਾਤੇ, ਸਾਰੇ ਡਿਜ਼ਾਈਨ ਆਪਾਂ ਲਾਏ ਹੋਏ ਜਿਹੜੇ ਨੀਡਲ ਵਰਕ ਦੇ, ਜਿਹੜੇ ਤੁਸੀਂ ਸੋਚੇ ਸੀ ਡਿਜ਼ਾਈਨ ਵੀ ਆਹ ਡਿਜ਼ਾਈਨ, ਤੇ ਬਹੁਤ ਤਰ੍ਹਾਂ ਦੇ ਇਹਦੇ 'ਚ ਆਪਾਂ ਡਿਜ਼ਾਈਨ ਲਾਤੇ, ਕਾਫੀ ਤਰ੍ਹਾਂ ਦੇ। ਸਾਰੇ ਡਿਜ਼ਾਈਨ ਬਹੁਤ ਈਜੀ ਹੈ, ਤੁਸੀਂ ਬਣਾ ਵੀ ਸਕਦੇ ਆ ਆਸਾਨੀ ਨਾਲ, ਬਹੁਤ ਈਜੀ ਤਰੀਕੇ ਨਾਲ ਤੁਸੀਂ ਡਿਜ਼ਾਈਨ ਕਰ ਸਕਦੇ ਆ। ਜੇ ਤੁਸੀਂ ਇੰਨੇ ਸੋਹਣੇ ਡਿਜ਼ਾਈਨ ਬਣਾ ਦਿੰਦੇ ਆ, ਬਹੁਤ ਭੈਣਾਂ ਹੁੰਦੀਆਂ, ਬਹੁਤ ਕਲਾਕਾਰੀ ਹੁੰਦੀ ਹੈ ਹੱਥ ਵਿੱਚ ਹੈ ਨਾ, ਅਤੇ ਡਿਜ਼ਾਈਨ ਬਣਾ ਦਿੰਦੀਆਂ ਵੇਖ ਕੇ ਫਲਾਵਰ ਉਂਝ ਉਹਦੇ ਨਾਲ ਦਾ ਜਮਾਂ ਸੇਮ ਬਣਾ ਦਿੰਦੀਆਂ। ਬਹੁਤ ਭੈਣਾਂ ਹੁੰਦੀਆਂ ਕਾਫੀ ਟਾਈਮ ਦੇ ਡਿਜ਼ਾਈਨ ਜਾਣਦੀਆਂ ਪਹਿਲਾਂ ਤੋਂ ਵਰਕ, ਕਿਉਂਕਿ ਵਰਕ ਇਹ ਦੁਬਾਰਾ ਆਇਆ ਪੰਜਾਬੀ ਵਿਰਸਾ ਜਿਹੜਾ, ਇਹ ਦੁਬਾਰੇ ਨੀਡਲ ਵਰਕ। ਪਹਿਲਾਂ ਤੋਂ ਆਪਾਂ ਡਿਜ਼ਾਈਨ ਬਣਾਉਂਦੇ ਹੁੰਦੇ ਸੀ ਨਾ, ਜਿਵੇਂ ਥੋੜ੍ਹੀ ਜਿਹੀ ਭੈਣ ਏਜ ਦੀਆਂ ਜ਼ਿਆਦਾ ਤੋਂ ਪਹਿਲਾਂ ਤੋਂ ਡਿਜ਼ਾਈਨ ਜਾਣਦੀਆਂ, ਕਈ ਭੈਣਾਂ ਜਾਣਦੀਆਂ ਵਰਕ, ਕੋਈ ਵੀ ਨਹੀਂ ਵੀ ਜਾਣਦੀਆਂ। ਪਹਿਲਾਂ ਆਪਾਂ ਚਾਦਰਾਂ ਵਗੈਰਾ ਕੱਢਦੇ ਹੁੰਦੇ ਸੀ ਕੇਸਮੈਂਟ ਦੀ ਸੂਈ ਨਾਲ, ਇਸੇ ਥ੍ਰੈਡ ਦੇ ਨਾਲ ਆਪਾਂ ਚਾਦਰਾਂ ਕੱਢਦੇ ਹੁੰਦੇ ਸੀ ਨਾ। ਅਤੇ ਜਿਵੇਂ ਚਾਦਰਾਂ ਕੱਢਦੇ ਉਵੇਂ ਆਪਾਂ ਹੁਣ ਨੀਡਲ ਵਰਕ ਆਪਾਂ ਸੂਟ 'ਤੇ ਬਣਾਉਣ ਲੱਗ ਗਏ, ਕਿਉਂਕਿ ਇਹਦਾ ਨਾਮ ਹੁਣ ਨੀਡਲ ਵਰਕ ਰੱਖਤਾ। ਇਹੀ ਡਿਜ਼ਾਈਨ ਆਪਾਂ ਚਾਦਰਾਂ 'ਤੇ ਪਾਇਆ ਕਰਦੇ ਸੀ ਐਂਕਰ ਦੇ ਗੋਲਿਆਂ ਨਾਲ। ਤੁਸੀਂ ਵੀ ਜੇ ਤੁਸੀਂ ਜਿਹੜੇ ਆਪਣੇ ਨਵੇਂ ਨਵੇਂ ਆਪਣੇ ਚੈਨਲ 'ਤੇ ਬਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਵੇਂ ਦੇ ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਤੱਕ ਪਹੁੰਚਦੇ ਰਹਿਣਗੇ। ਅਤੇ ਜਿਹੜੇ ਭੈਣਾਂ ਸਿੱਖ ਰਹੀਆਂ ਨਵੇਂ, ਤੁਸੀਂ ਐਂਕਰ ਦੀਆਂ ਗੁੱਟੀਆਂ ਆਉਂਦੀਆਂ ਜੀ, ਪੰਜ ਰੁਪਈਆਂ ਦੀ ਗੁੱਟੀ ਆਸਾਨੀ ਨਾਲ ਮਿਲ ਜਾਂਦੀ, ਕਿਸੇ ਵੀ ਸ਼ੋਪ 'ਤੇ ਤੁਸੀਂ ਲੈ ਸਕਦੇ ਹੋ। ਜਿਹੜੇ ਨੀਡਲ ਸੂਈ ਹੁੰਦੀ ਹੈ ਜਿਹੜੀ, ਉਹਦੇ ਤਿੰਨ ਚਾਰ ਵੀ ਹੋਣਗੇ ਨੰਬਰ। ਤੁਸੀਂ ਛੋਟੀ ਇੱਕ ਤਾਂ ਸਭ ਤੋਂ ਜ਼ਿਆਦਾ ਗੰਧੂਈ ਸੂਈ ਹੁੰਦੀ, ਵੱਡੀ ਹੁੰਦੀ, ਉਹ ਤੋਂ ਥੋੜ੍ਹੀ ਛੋਟੀ ਲੈਣੀ ਹੈ, ਕੇਸਮੈਂਟ ਦੀ ਸੂਈ ਕਹਿ ਕੇ ਲੈਣੀ ਹੈ, ਐਂਕਰ ਦੀਆਂ ਗੁੱਟੀਆਂ ਕਹਿ ਕੇ ਲੈਣੀਆਂ। ਤੁਸੀਂ ਘਰੇ ਪਹਿਲਾਂ ਕਿਸੇ ਵੀ ਰਾਫ ਸੂਟ ਪਿਆ ਹੁੰਦਾ ਹੈ ਨਾ, ਕੋਈ ਵੀ ਐਕਸਟਰਾ ਸੂਟ ਆਪਣੇ ਕੋਲੇ ਕੱਪੜਾ ਬਚਿਆ ਹੁੰਦਾ ਐਕਸਟਰਾ ਕੱਪੜਾ, ਤੁਸੀਂ ਉਹਦੇ 'ਤੇ ਬਣਾਓ ਪਹਿਲਾਂ ਇੱਕ ਫਲਾਵਰ ਬਣਾ ਕੇ। ਜਦੋਂ ਤੁਹਾਡੇ ਇੱਕ ਫਲਾਵਰ ਵਧੀਆ ਈਜੀ ਨਾਲ ਬਣ ਗਿਆ, ਇੱਕ ਦੋ ਫਲਾਵਰ ਬਣਾਓ, ਫਿਰ ਤੁਸੀਂ ਸੂਟ 'ਤੇ ਟਰਾਈ ਕਰਨਾ। ਜਿਹੜੇ ਆਹ ਫਲਾਵਰ ਆ ਮੈਨੂੰ ਤਾਂ ਬਹੁਤ ਸੌਖੇ ਲੱਗਦੇ, ਪਰ ਆਪਣੇ ਕੋਲੇ ਇੰਨਾ ਕੁ ਟਾਈਮ ਨਹੀਂ ਹੁੰਦਾ ਬਣਾਉਣ ਦਾ, ਕਿਉਂ ਆਪਾਂ ਵਰਕਰਾਂ ਤੋਂ ਕੰਮ ਕਰਾਉਂਦੇ ਹਾਂ, ਸਾਰਾ ਆਪਣੇ ਵਰਕਰ ਲੱਗੇ ਹੋਏ ਆ। ਅਤੇ ਜੇ ਤੁਸੀਂ ਵੀ ਸੋਹਣੇ ਸੋਹਣੇ ਡਿਜ਼ਾਈਨ ਬਣਾਉਂਦੇ ਆ, ਆਪਣਾ ਨੰਬਰ ਸਕਰੀਨ 'ਤੇ ਚੱਲ ਰਿਹਾ ਜੀ, ਆਪਾਂ ਤੁਹਾਨੂੰ ਕੰਮ ਦੇਵਾਂਗੇ। ਜਿਹੜੀਆਂ ਭੈਣਾਂ ਦੇ ਵਿੱਚ ਬਹੁਤ ਕਲਾਕਾਰੀ ਆ, ਬਹੁਤ ਪੁਰਾਣੇ ਡਿਜ਼ਾਈਨ ਜਾਣਦੀਆਂ ਅਤੇ ਹੋਰ ਵੀ ਕਾਫੀ ਡਿਜ਼ਾਈਨ ਜਾਣਦੀਆਂ, ਛਿੰਦੀ ਬੂਟੀ ਜਾਣਦੀਆਂ, ਖਾਸ ਤੌਰ 'ਤੇ ਛਿੰਦੀ ਬੂਟੀ ਬਹੁਤ ਚੱਲ ਰਹੀ ਹੈ, ਛਿੰਦੀ ਬੂਟੀ ਦੇ ਵੀ ਡਿਜ਼ਾਈਨ ਚੱਲਦੇ, ਕੋਈ ਬਹੁਤ ਤਰ੍ਹਾਂ ਦੇ ਵਰਕ ਹੈ ਨਾ। ਜਿਵੇਂ ਹੁਣ ਆਪਾਂ ਇੱਕ ਸੌ ਇੱਕ ਡਿਜ਼ਾਈਨ ਪਾਏ, ਐਵੇਂ ਦੇ ਡਿਜ਼ਾਈਨ ਵੀ ਇੱਕ ਸੌ ਇੱਕ ਡਿਜ਼ਾਈਨ ਬਹੁਤ ਭੈਣਾਂ ਜਾਣਦੀਆਂ ਅਤੇ ਹੱਥ ਵਿੱਚ ਕਲਾਕਾਰੀ ਹੈ ਅਤੇ ਸਾਡੇ ਨਾਲ ਸੰਪਰਕ ਕਰ ਸਕਦੇ ਜੀ। ਆਪਣਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਅਤੇ ਜੇ ਤੁਸੀਂ ਵਧੀਆ ਸੋਹਣੇ ਸੋਹਣੇ ਡਿਜ਼ਾਈਨ ਬਣ ਬਣਾ ਸਕਦੇ, ਆਪਾਂ ਤੁਹਾਨੂੰ ਕੰਮ ਦੇਵਾਂਗੇ, ਕਿਉਂਕਿ ਨੀਡਲ ਵਰਕ ਦਾ ਤਾਂ ਬਹੁਤ ਟਰੈਂਡ ਚੱਲ ਰਿਹਾ, ਸਾਨੂੰ ਬਹੁਤ ਜ਼ਿਆਦਾ ਵਰਕਰਾਂ ਦੀ ਲੋੜ ਹੈ। ਅਤੇ ਆਪਣੇ ਕੋਲ ਜਿਹੜੇ ਵਰਕਰਾਂ ਦਾ ਕੰਮ ਕਰਾਉਂਦੇ ਹਾਂ, ਉਹਨਾਂ ਕੋਲ ਵੀ ਬਹੁਤ ਕੰਮ ਜ਼ਿਆਦਾ, ਅਤੇ ਆਪਾਂ ਤੁਹਾਨੂੰ ਵਧੀਆ ਕੰਮ ਦੇਵਾਂਗੇ। ਵਧੀਆ ਜਾਣਦੇ ਤਾਂ ਫਿਰ ਤੁਸੀਂ ਸਾਨੂੰ ਕਾਲ ਕਰਨਾ। ਅਤੇ ਜੇ ਕੋਈ ਇੱਕ ਦੋ ਡਿਜ਼ਾਈਨ ਜਾਣਦੇ ਆ, ਤੁਸੀਂ ਨਵੇਂ ਸਿੱਖ ਰਹੇ ਆ, ਵੀ ਟਾਈਮ ਦੇ ਪਹਿਲਾਂ ਜਾਣਦੇ ਆ, ਜਮਾਂ ਓਕੇ ਜਾਣਦੇ ਆ ਹਨਾ, ਵਧੀਆ ਸਫਾਈ ਫਿਨਿਸ਼ਿੰਗ ਦੇ ਨਾਲ ਕੰਮ ਤੁਸੀਂ ਕਰ ਰਹੇ। ਸਾਨੂੰ ਇੱਕ ਦੋ ਵੀ ਤੁਸੀਂ ਫੋਟੋਆਂ ਪਾ ਦੇਣੀਆਂ, ਯਾਨੀ ਵੀਡੀਓ ਬਣਾਈ ਪਾ ਦੇਣੀ ਆ। ਇੱਕ ਦੋ ਵੀਡੀਓ ਸਾਨੂੰ ਭੇਜ ਕੇ ਤੁਸੀਂ ਸੋਹਣੇ ਸੋਹਣੇ ਡਿਜ਼ਾਈਨ ਜਾਣਦੇ ਆ ਤਾਂ ਆਪਣੇ ਸੰਪਰਕ ਆਪਣੇ ਸਕਰੀਨ ਦੇ ਉੱਪਰ ਨੰਬਰ ਚੱਲ ਸਕਦੇ ਚੱਲਦੇ ਆ ਜੀ, ਤੁਸੀਂ ਕਾਲ ਕਰ ਸਕਦੇ ਆ। ਅਤੇ ਇਵੇਂ ਦੇ ਸੋਹਣੇ ਸੋਹਣੇ ਡਿਜ਼ਾਈਨ ਤੁਸੀਂ ਸਾਡੇ ਵੇਖਣ ਲਈ ਸਾਡੀ ਵੀਡੀਓ ਤੁਸੀਂ ਅੱਗੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਭੈਣਾਂ ਦਾ ਫਾਇਦਾ ਹੋ ਸਕੇ। ਜਿਵੇਂ ਮੈਂ ਪਹਿਲਾਂ ਵੀਡੀਓ ਪਾਈ ਸੀ, ਬਹੁਤ ਭੈਣਾਂ ਨੇ ਸ਼ੇਅਰ ਵੀ ਕੀਤੀ ਹੈ, ਕਿਉਂਕਿ ਉਹ ਵੀਡੀਓ ਪਹਿਲਾਂ ਤਾਂ ਕਿਸੇ ਨੇ ਇੰਨਾ ਨਹੀਂ ਉਹ ਕੀਤੀ ਪਸੰਦ, ਉਦੋਂ ਬਾਅਦ 'ਚ ਵੀਡੀਓ ਬਹੁਤ ਭੈਣਾਂ ਕੋਲੇ ਗਈ ਆ, ਉਹ ਵੀਡੀਓ ਬਹੁਤ ਸ਼ੇਅਰ ਹੋਈ ਹੈ ਵੀਡੀਓ ਵਾਲੀ। ਤੁਸੀਂ ਇੱਕ ਡਿਜ਼ਾਈਨ ਪਾਈ ਸੀ, ਉਹ ਵੀ ਭੈਣਾਂ ਨੇ ਬਹੁਤ ਪਸੰਦ ਕੀਤਾ। ਅਤੇ ਤੁਸੀਂ ਇਹ ਵੀਡੀਓ ਤੁਸੀਂ ਸ਼ੇਅਰ ਸ਼ੇਅਰ ਕਰਨਾ। ਜੀ ਹੁਣ ਆਪਾਂ ਕੱਲ੍ਹ ਵੀਡੀਓ ਬਣਾਈ ਸੀ, ਆਪਾਂ ਥੰਬਨੇਲ ਨਹੀਂ ਲਾਇਆ, ਅਤੇ ਥੰਬਨੇਲ ਨਾਲ ਸਾਨੂੰ ਕੋਈ ਇਸ਼ੂ ਨਹੀਂ, ਥੰਬਨੇਲ ਵੈਸੇ ਜ਼ਰੂਰ ਲਾਉਣਾ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ, ਮੈਂ ਕੇਰਾਂ ਵੀਡੀਓ ਬਣਾ ਕੇ ਅਪਲੋਡ ਕਰ ਦਿੰਦੀ ਹਾਂ ਅਤੇ ਇੰਨਾ ਟਾਈਮ ਹੀ ਨਹੀਂ ਹੁੰਦਾ, ਦੂਜੇ ਤੀਜੇ ਦਿਨ ਮੇਰੇ ਤੋਂ ਥੰਬਨੇਲ ਲੱਗਦਾ ਅਤੇ ਟਾਈਮ ਨਹੀਂ ਹੁੰਦਾ ਜੀ ਇੰਨਾ। ਤੁਸੀਂ ਸਾਡੀ ਵੀਡੀਓ ਜ਼ਰੂਰ, ਜਦੋਂ ਵੀਡੀਓ ਨਵੀਂ ਆਈ ਹੁੰਦੀ ਹੈ, ਨਿਊ ਵੀਡੀਓ ਰੋਜ਼ਾਨਾ ਡੇਲੀ ਪਾਉਂਦੇ ਆਪਾਂ, ਤੁਸੀਂ ਸਾਡੀ ਵੀਡੀਓ ਖੋਲ੍ਹ ਕੇ ਜ਼ਰੂਰ ਦੇਖਿਆ ਕਰੋ ਜੀ। ਸਾਡੀ ਵੀਡੀਓ ਤੁਸੀਂ ਕਲਿੱਕ ਜ਼ਰੂਰ ਕਰਿਆ ਕਰੋ ਅਤੇ ਨਵੀਂ ਵੀਡੀਓ ਆਪਾਂ ਜਦੋਂ ਪਾਉਂਦੇ ਤਾਂ ਕੋਈ ਨਵਾਂ ਵੀ ਆਪਾਂ ਲੈ ਕੇ ਆਉਂਦੇ ਹਾਂ ਕੁਛ ਨਾ ਕੁਛ। ਉਹ ਪਹਿਲਾਂ ਵੀਡੀਓ ਕੱਲ੍ਹ ਪਾਈ ਸੀ ਜਿਹੜੀ ਆਪਾਂ, ਉਹ ਆਪਾਂ ਐਵੇਂ ਪਾਈ ਸੀ ਵੀ ਨੀਡਲ ਵਰਕ ਤੁਸੀਂ ਕਿਹੜੇ ਫੈਬਰਿਕ 'ਤੇ ਕਰਨਾ ਚਾਹੀਦਾ ਤੁਹਾਨੂੰ, ਅਤੇ ਉਹ ਆਪਾਂ ਉਹਦੇ ਸਾਰਾ ਦੱਸਿਆ ਸੀ ਉਸ ਵੀਡੀਓ। ਜਿਹੜੀ ਕੱਲ੍ਹ ਵੀਡੀਓ ਪਾਈ ਉਹ 'ਚ ਦੱਸਿਆ ਗਿਆ ਵੀ ਕਿਹੜੇ ਫੈਬਰਿਕ ਤੁਸੀਂ ਯੂਜ਼ ਕਰਨਾ ਚਾਹੀਦਾ, ਕਿਹੜਾ ਫੈਬਰਿਕ ਤੁਹਾਨੂੰ ਲੈਣਾ ਚਾਹੀਦਾ, ਕਿਹੜਾ ਫੈਬਰਿਕ ਜ਼ਿਆਦਾ ਵਧੀਆ ਹੁੰਦਾ। ਅਤੇ ਉਹ ਆਪਾਂ ਜਿਵੇਂ ਜੋਰਜੱਟ ਦਾ ਫੈਬਰਿਕ ਦੱਸਿਆ ਸੀ, ਤੁਸੀਂ ਕੇਰਾਂ ਜਦੋਂ ਸਿੱਖਣਾ ਤਾਂ ਤੁਸੀਂ ਇਵੇਂ ਦਾ ਕੋਈ ਰਾਫ ਐਕਸਟਰਾ ਕੱਪੜਾ ਲੈ ਸਕਦੇ ਹੋ। ਤੁਸੀਂ ਸਾਡੇ ਤੋਂ ਵਰਕ ਕਰਵਾਉਣਾ ਤਾਂ ਨੀਡਲ ਵਰਕ ਕਰਾਉਣਾ ਤਾਂ ਨੀਡਲ ਵਰਕ ਦਾ ਜੀ ਹੁੰਦਾ ਥੋੜ੍ਹਾ, ਸਿੰਦੀ ਬੂਟੀ ਦਾ ਥੋੜ੍ਹਾ ਪ੍ਰਾਈਜ਼ ਕੋਸਟਲੀ ਪੈਂਦਾ, ਅਤੇ ਜਿਹੜਾ ਆਪਣਾ ਨੀਡਲ ਵਰਕ ਦਾ ਹੁੰਦਾ ਇਹਦਾ ਪ੍ਰਾਈਜ਼ ਥੋੜ੍ਹਾ ਜਿਹਾ ਘੱਟ ਪੈਂਦਾ। ਆਪਾਂ ਤੁਹਾਨੂੰ ਛਿੰਦੀ ਬੂਟੀ ਸਿਖਾ ਰਹੇ ਹਾਂ, ਤੁਸੀਂ ਇਵੇਂ ਦੇ ਛਪਾ ਕੇ ਲਿਆ ਸਕਦੇ ਹੋ, ਛਪਾ ਕੇ ਤੁਸੀਂ ਇਵੇਂ ਘਰੇ ਵੀ ਕੱਢ ਸਕਦੇ। ਬਹੁਤ ਈਜੀ ਤਰੀਕਾ ਛਿੰਦੀ ਬੂਟੀ ਦੇ ਵਿੱਚ ਪੱਤੀਆਂ ਬਣਾ ਕੇ। ਆਹ ਦੇਖੋ, ਆਪਣੇ ਕੋਲੇ ਭੈਣ ਨਵੀਂ ਲੱਗੀ ਸੀ, ਇਹਨਾਂ ਨੇ ਸਾਨੂੰ ਤਿਆਰ ਕਰਵਾ ਕੇ ਦਿਖਾਇਆ ਸੂਟ। ਜਿਹੜਾ ਤੁਹਾਡੇ ਨਾਲ ਪਹਿਲਾਂ ਸ਼ੇਅਰ ਕੀਤਾ ਸੀ ਡਿਜ਼ਾਈਨ, ਆਹ ਆਪਾਂ ਇਹਦੇ 'ਚ ਇਕੱਲੇ ਪਹਿਲਾਂ ਆਪਾਂ ਵੀ ਉਹਦੇ 'ਚ ਮਣਕੇ ਜਿਹੇ ਪਾ ਕੇ ਬਣਾਇਆ ਸੀ, ਅਤੇ ਇਹਦੇ 'ਚ ਆਪਾਂ ਇਵੇਂ ਦੇ ਬਣਾਇਆ ਥ੍ਰੈਡ ਨਾਲ ਹੀ, ਸਾਰੇ ਆਪਾਂ ਥ੍ਰੈਡ ਨਾਲ ਹੀ ਕੀਤਾ ਹੋਇਆ ਸਾਰਾ ਕੰਮ। ਅਤੇ ਜਿਹੜਾ ਆਪਣੇ ਕੋਲ ਆਹ ਟੂਲ ਦੀ ਫੁਲਕਾਰੀ ਦਾ ਡਿਜ਼ਾਈਨ ਬਣਿਆ ਸੀ, ਇਹ ਵੀ ਆਪਾਂ ਨੀਡਲ ਵਰਕ 'ਚ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣਾ ਬਣਦਾ ਜੀ ਵਾਲਾ। ਵੀਡੀਓ ਚੰਗੀ ਲੱਗੀ ਨਾ ਤੁਸੀਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਨਾ ਵੀ ਚੰਗੀ ਲੱਗੀ ਤੁਸੀਂ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਅੱਗੇ ਸ਼ੇਅਰ ਕਰ ਦਿਆ ਕਰੋ ਵੀਡੀਓ ਭੈਣਾਂ ਨੂੰ, ਹੈ ਨਾ, ਵੀ ਹੋਰ ਵੀ ਕਿਸੇ ਦਾ ਫਾਇਦਾ ਹੋ ਸਕੇ, ਕਿਉਂਕਿ ਜ਼ਿਆਦਾ ਕੋਈ ਸਿਖਾਉਂਦਾ ਨਹੀਂ ਅੱਜ ਕੱਲ੍ਹ ਅਤੇ ਵਰਕ ਜੀ ਆਪਾਂ ਨੂੰ ਸਿੱਖਣ ਨੂੰ ਨਹੀਂ ਮਿਲਦਾ। ਇਹ ਇੱਕ ਵੀਡੀਓ ਦੇ ਵਿੱਚ ਤੁਸੀਂ ਸਾਰਾ ਨੀਡਲ ਵਰਕ ਸਿੱਖ ਸਕਦੇ ਆ, ਤੁਸੀਂ ਵਾਰ-ਵਾਰ ਵੀਡੀਓ ਦੇਖਣ ਨਾਲ ਤੁਸੀਂ ਨੀਡਲ ਵਰਕ ਸਿੱਖ ਸਕਦੇ ਹੋ। ਤੁਹਾਨੂੰ ਸਾਰੇ ਡਿਜ਼ਾਈਨ ਇੱਕ ਵੀਡੀਓ ਦੇ ਵਿੱਚ ਮਿਲ ਜਾਣਗੇ ਜੀ। ਆਪਣਾ ਪੇਜ ਬਣਿਆ ਹੋਇਆ ਇੰਸਟਾਗ੍ਰਾਮ 'ਤੇ Kaur Boutique ਗਿਆਰਾਂ, ਅਤੇ ਉੱਥੇ ਆਪਾਂ ਨਵਾਂ ਡਿਜ਼ਾਈਨ ਜਦੋਂ ਨਿਊ ਡਿਜ਼ਾਈਨ ਬਣਦਾ ਆਪਾਂ ਉੱਥੇ ਜ਼ਰੂਰ ਸ਼ੇਅਰ ਕਰਦੇ ਹਾਂ, ਉੱਥੇ ਜ਼ਰੂਰ ਵੀਡੀਓ ਪਾਉਂਦੇ ਹਾਂ ਆਪਾਂ।
Kaur Boutique ਗਿਆਰਾਂ ਨੂੰ ਤੁਸੀਂ ਫੋਲੋ ਕਰ ਲਓ ਇੰਸਟਾਗ੍ਰਾਮ ਤੇ ਜਾ ਕੇ ਜੀ, ਉੱਥੇ ਆਪਣਾ ਪੇਜ ਬਣਿਆ ਹੋਇਆ। ਉੱਥੇ ਇਕੱਲੇ ਇਕੱਲੇ ਸੂਟ ਦੀ ਵੀਡੀਓ ਪਾਈ ਜਾਂਦੀ ਹੈ। ਜਦੋਂ ਆਪਣਾ ਸੂਟ ਨਿਊ ਬਣਦਾ, ਆਪਾਂ ਇਕੱਲੇ ਇਕੱਲੇ ਸੂਟ ਦੀ ਵੀਡੀਓ ਵੀਅਰ ਕਰਕੇ ਹੀ ਪਾਉਂਦੇ ਹਾਂ ਅਤੇ ਉਂਝ ਆਪਾਂ ਵੀਡੀਓ ਐਵੇਂ ਵੀ ਵਿਦਆਊਟ ਸਟਿਚਿੰਗ ਪਾਉਂਦੇ ਹਾਂ। ਕਾਫੀ ਤਰ੍ਹਾਂ ਦੇ ਤੁਹਾਨੂੰ ਉੱਥੇ ਨੀਡਲ ਵਰਕ ਮਿਲਣਗੇ ਜੀ Kaur Boutique ਗਿਆਰਾਂ 'ਤੇ। ਤੁਸੀਂ ਉੱਥੇ ਫੋਲੋ ਕਰ ਲੈਣਾ Kaur Boutique ਗਿਆਰਾਂ ਨੂੰ ਅਤੇ ਤੁਹਾਨੂੰ ਕਾਫੀ ਤਰ੍ਹਾਂ ਤੁਹਾਨੂੰ ਨੀਡਲ ਵਰਕ ਦੇ ਮਿਲਣਗੇ, ਮਸ਼ੀਨੀ ਵਰਕ ਦੇ। ਰੋਜ਼ਾਨਾ ਡੇਲੀ ਵੀਡੀਓ ਆਪਾਂ ਉੱਥੇ ਪਾਉਂਦੇ ਹਾਂ, ਸ਼ੋਰਟ ਵੀਡੀਓ ਜੀ। YouTube 'ਤੇ ਜਿਹੜਾ ਆਪਣਾ Kaur Boutique ਬਣਿਆ ਹੋਇਆ, Kaur Boutique ਨੂੰ ਤੁਸੀਂ ਵੀ ਸਬਸਕ੍ਰਾਈਬ ਕਰ ਸਕਦੇ ਹੋ। ਜਿਹੜੇ ਨਵੇਂ ਭੈਣਾਂ ਨੂੰ ਨਹੀਂ ਪਤਾ, ਤੁਸੀਂ ਇੱਥੇ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਜੀ। ਆਹ ਵੇਖੋ, ਇੱਕ ਭੈਣ ਨੇ ਹੋਰ ਵੀਡੀਓ ਪਾਈ ਸੀ ਆਪਾਂ ਨੂੰ, ਇਹ ਵੀ ਡਿਜ਼ਾਈਨ ਜਿਹੜੇ ਹੁਣ ਭੈਣਾਂ ਨਵੀਆਂ ਲੱਗਦੀਆਂ ਜੀ, ਸਾਨੂੰ ਨਵੀਂ ਵੀਡੀਓ ਪਾਉਂਦੀਆਂ, ਸਾਨੂੰ ਨਹੀਂ ਪਸੰਦ ਆਉਂਦੇ ਉਹਨਾਂ ਦੇ ਡਿਜ਼ਾਈਨ, ਅਤੇ ਨਵੇਂ ਨਵੇਂ ਭੈਣਾਂ ਦੇ ਡਿਜ਼ਾਈਨ ਐਵੇਂ ਦੇ ਹੁੰਦੇ ਆ, ਉਹ ਬਹੁਤ ਘੱਟ ਫਿਨਿਸ਼ਿੰਗ ਹੁੰਦੀ ਇਹਨਾਂ 'ਤੇ। ਆਪਾਂ ਨੂੰ ਡਿਜ਼ਾਈਨ ਜੀ ਓਕੇ ਚਾਹੀਦਾ ਜਮਾਂ। ਆਹ ਦੇਖੋ, ਜਿਹੜਾ ਆਪਣੇ ਵਰਕਰ ਕੰਮ ਕਰ ਰਹੇ ਆ, ਉਹਨਾਂ ਦਾ ਡਿਜ਼ਾਈਨ ਤੁਸੀਂ ਦੇਖੋ, ਬਹੁਤ ਸੋਹਣੇ ਬਣ ਰਹੇ ਆ। ਆਪਣੇ ਵਰਕਰ ਦੇ ਕੰਮ ਹੁੰਦੇ ਆ ਜਿਹੜੇ, ਤਾਂ ਬਹੁਤ ਵਧੀਆ ਕੰਮ ਕਰ ਰਹੇ ਉਹ, ਸਿਖਾ ਵੀ ਰਹੇ ਆ ਅਤੇ ਵਧੀਆ ਕਰ ਰਹੇ ਕੰਮ। ਫਿਨਿਸ਼ਿੰਗ ਦੇ ਨਾਲ ਆਪਾਂ ਨੂੰ ਕੰਮ ਚਾਹੀਦਾ। ਜੇ ਤੁਸੀਂ ਫਿਨਿਸ਼ਿੰਗ ਦੇ ਨਾਲ ਕੰਮ ਤੁਸੀਂ ਵਧੀਆ ਕਰਦੇ ਆ, ਤਾਂ ਸਾਨੂੰ ਤੁਸੀਂ ਆਪਣੇ ਸਕਰੀਨ 'ਤੇ ਨੰਬਰ ਦਿੱਤੇ ਹੋਏ, ਸਕਰੀਨ 'ਤੇ ਨੰਬਰ ਤੁਸੀਂ ਕਾਲ ਕਰ ਸਕਦੇ ਹੋ ਜੀ, ਤੁਹਾਨੂੰ ਕੰਮ ਦਿੱਤਾ ਜਾਊਗਾ ਜੀ। ਜੇ ਤੁਸੀਂ ਸੋਹਣੇ ਸੋਹਣੇ ਡਿਜ਼ਾਈਨ ਬਣਾਉਂਦੇ ਹੋ ਤਾਂ ਤੁਹਾਨੂੰ ਇਵੇਂ ਦਾ ਵਰਕ, ਤੁਸੀਂ ਸਾਰੇ ਤਰ੍ਹਾਂ ਦੇ ਵਰਕ ਜਾਣਦੇ ਆ, ਫੁਲਕਾਰੀ ਵਰਕ, ਛਿੰਦੀ ਵਰਕ ਅਤੇ ਜਿਵੇਂ ਫਲਾਵਰ, ਕਾਫੀ ਤਰ੍ਹਾਂ ਦੇ ਵਰਕ ਹੁੰਦੇ ਆ ਨੀਡਲ ਵਰਕ ਦੇ ਜਿਹੜੇ ਕਾਫੀ ਤਰ੍ਹਾਂ ਇਹਦੇ 'ਚ ਵਰਕ ਆ ਜਾਂਦੇ, ਤੁਸੀਂ ਉਹ ਵਰਕ ਕਰ ਲੈਂਦੇ ਆ ਤਾਂ ਸਾਨੂੰ ਤੁਸੀਂ ਸਾਨੂੰ ਜੀ ਕਾਲ ਕਰ ਸਕਦੇ ਆ। ਵੀਡੀਓ ਚੰਗੀ ਲੱਗੀ ਜੇ ਅੱਗੇ ਸ਼ੇਅਰ ਕਰ ਦਿਓ ਜੀ, ਸ਼ੇਅਰ ਤਾਂ ਵੀ ਕਰ ਦਿਓ।